ਅਕਾਲੀ ਬਾਬਾ ਫੂਲਾ ਸਿੰਘ ਇਸ ਤਰ੍ਹਾਂ ਦਾ ਯੋਧਾ ਸੀ ਜਿਸ ਦੇ ਨੇੜੇ ਕਦੇ ਕੋਈ ਡਰ ਜਾਂ ਖੌਫ ਨਹੀਂ ਆਉਂਦਾ ਸੀ। ਮੁਲਤਾਨ ਦੇ ਕਿਲ੍ਹੇ ਵਿੱਚੋਂ ਜਦ ਗਾਜ਼ੀ ਤੋਪਾਂ ਤੇ ਗੋਲੀਆਂ ਦਾ ਮੀਂਹ ਵਰ੍ਹਾ ਰਹੇ ਸਨ ਤੇ ਹਜ਼ਾਰਾਂ ਭੂਤਰੇ ਹੋਏ ਗਾਜ਼ੀ ਕਿਲ੍ਹੇ ਨੂੰ ਬਚਾਉਣ ਲਈ ਸਿਰ ਧੜ ਦੀ ਬਾਜ਼ੀ ਲਗਾਉਣ ਲਈ ਤਿਆਰ ਖੜ੍ਹੇ ਸਨ, ਤਾਂ ਇਹ ਬੇਖੌਫ ਹੋ ਕੇ ਕੁਝ ਗਿਣਤੀ ਦੇ ਅਕਾਲੀ ਸੂਰਮਿਆਂ ਨੂੰ ਨਾਲ ਲੈ ਕੇ ਕਿਲ੍ਹੇ ਉੱਪਰ ਟੁੱਟ ਪਿਆ। ਜਿਸ ਬਹਾਦਰੀ ਨਾਲ ਕਿਲ੍ਹੇ ਉੱਪਰ ਕਬਜ਼ਾ ਕੀਤਾ, ਦੁਨੀਆ ਵਿੱਚ ਉਸ ਦੀ ਮਿਸਾਲ ਮਿਲਣੀ ਕਠਿਨ ਹੈ। ਉਹ ਇੰਨਾ ਬੇਧੜਕ ਤੇ ਦਲੇਰ ਸੀ ਕਿ ਆਪ ਖੁਦ ਹੱਥ ਵਿੱਚ ਤਲਵਾਰ ਲੈ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਦੁਸ਼ਮਣ ਦੇ ਸਿਰ ਤੇ ਅਸਮਾਨੀ ਬਿਜਲੀ ਵਾਂਗੂ ਕੜਕਦਾ। ਉਸ ਦੀਆਂ ਜਿੱਤਾਂ ਦਾ ਮੁੱਖ ਕਾਰਨ ਉਸ ਦੀ ਤੇਜ਼ੀ ਅਤੇ ਜੱਕੋ ਤੱਕੇ ਵਿੱਚ ਨਾ ਪੈਣ ਦਾ ਸੁਭਾਅ ਸੀ। ਉਹ ਤੁਰੰਤ ਹੀ ਆਪਣੇ ਵੈਰੀ ਦੇ ਗਲ ਪੈਂਦਾ ਤੇ ਉਸ ਨੂੰ ਸੰਭਲਣ ਤੋਂ ਪਹਿਲਾਂ ਹੀ ਮਾਰ ਮੁਕਾਉਂਦਾ। ਉਹ ਇੱਕ ਪੰਥ ਪ੍ਰਸਤ ਸਨ। ਅਕਾਲੀ ਬਾਬਾ ਫੂਲਾ ਸਿੰਘ ਬੜੇ ਦਲੇਰ ਸੁਭਾਅ ਦਾ ਮਾਲਕ ਸੀ। ਜਿਹੜੀ ਗੱਲ ਕਿਸੇ ਨੂੰ ਕਹਿਣੀ ਜ਼ਰੂਰੀ ਸਮਝਦੇ, ਬਿਨਾਂ ਕਿਸੇ ਵਾਧ ਘਾਟ ਦੇ ਕਹਿ ਸੁਣਾਉਂਦੇ। ਖਾਲਸਾ ਰਾਜ ਜਦ ਡੋਗਰਿਆਂ ਦੀਆਂ ਚਾਲਾਂ ਕਾਰਨ ਖਤਰੇ ਵਿੱਚ ਪੈਂਦਾ ਦੇਖਿਆ ਤਾਂ ਇਹ ਬਾਬਾ ਫੂਲਾ ਸਿੰਘ ਦਾ ਹੀ ਕੰਮ ਸੀ ਕਿ ਮਹਾਰਾਜੇ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਡੋਗਰਿਆਂ ਦੇ ਪਾਲਕਾ, ਖਾਲਸਾ ਪੰਥ ਨੂੰ ਮੰਝਧਾਰ ਵਿੱਚ ਕਿਉਂ ਡੋਬਣ ਲੱਗਾ ਏਂ। ਉਹ ਇੱਕ ਸੱਚੇ ਪਹਿਰੇਦਾਰ ਸਨ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਇੱਕ ਭੁੱਲ ਕਰਨ ਪਿੱਛੋਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਇਆ। ਉਹ ਅਜੇ ਵੱਡੀ ਪਰਿਕਰਮਾ ਕਰਕੇ ਦਰਸ਼ਨੀ ਡਿਉਢੀ ਕੋਲ ਹੀ ਪਹੁੰਚਿਆ ਸੀ ਕਿ ਕਿਸੇ ਨੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਇਹ ਦੱਸ ਦਿੱਤਾ। ਬਾਬਾ ਜੀ ਅੱਖ ਦੇ ਫੋਰ ਵਿੱਚ ਨੰਗੀ ਕਿਰਪਾਨ ਹੱਥ ਵਿੱਚ ਲੈ ਕੇ ਤੂਫਾਨ ਦੀ ਤਰ੍ਹਾਂ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਦੇ ਕੋਲ ਆਣ ਖਲੋਤੇ। ਉਹਨਾਂ ਨੇ ਬੜੇ ਕਰੜੇ ਸ਼ਬਦਾਂ ਵਿੱਚ ਮਹਾਰਾਜਾ ਸਾਹਿਬ ਨੂੰ ਕਿਹਾ, ਖਬਰਦਾਰ, ਵੇਖੀਂ ਕਿਤੇ ਡਿਉਢੀ ਦੇ ਅੰਦਰ ਪੈਰ ਨਾ ਪਾਵੀਂ। ਗੁਰੂ ਦੇ ਦਰ ਤੇ ਤੇਰੇ ਵਰਗੇ ਤਨਖਾਹੀਆਂ ਦੀ ਕੋਈ ਥਾਂ ਨਹੀਂ ਹੈ। ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਡਿਉਢੀ ਤੋਂ ਕੁਝ ਪਿੱਛੇ ਹਟ ਗਿਆ ਅਤੇ ਦੋਵੇਂ ਹੱਥ ਜੋੜ ਕੇ ਖਲੋ ਗਿਆ। ਨਿਮਰਤਾ ਭਰੇ ਲਹਿਜੇ ਵਿੱਚ ਬਾਬਾ ਜੀ ਨੂੰ ਕਹਿਣ ਲੱਗਾ ਕਿ ਮੇਰੇ ਤੋਂ ਜੋ ਭੁੱਲ ਹੋਈ ਹੈ, ਮੈਂ ਉਹ ਬਖਸ਼ਾਉਣ ਲਈ ਤਿਆਰ ਹਾਂ, ਸੰਗਤ ਮੇਰੇ ਉੱਤੇ ਮਿਹਰ ਕਰਕੇ ਬਖਸ਼ ਦੇਵੇ। ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜੇ ਨੂੰ ਸੰਗਤ ਦੀ ਸਲਾਹ ਨਾਲ ਇਮਲੀ ਦੇ ਦਰਖਤ ਨਾਲ ਬੰਨ੍ਹ ਕੇ ਇੱਕੀ ਕੋੜੇ ਲਗਾਉਣ ਦਾ ਦੰਡ ਨਿਯਤ ਕੀਤਾ, ਜਿਸ ਨੂੰ ਮਹਾਰਾਜਾ ਸਾਹਿਬ ਨੇ ਨਿਮਰਤਾ ਸਹਿਤ ਆਪਣੇ ਧੰਨ ਭਾਗ ਜਾਣਦੇ ਹੋਏ ਪ੍ਰਵਾਨ ਕਰ ਲਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਜ਼ਾਰਾ ਬੜਾ ਅਜੀਬ ਬਣ ਗਿਆ। ਦੇਖੋ, ਉਹ ਮਹਾਰਾਜਾ ਜਿਸ ਕੋਲੋਂ ਕਾਬਲ ਕੰਧਾਰ ਤੱਕ ਦੇ ਵੱਡੇ ਵੱਡੇ ਜ਼ਾਲਮ ਪਠਾਨ ਥਰ-ਥਰ ਕੰਬਦੇ ਸਨ ਅਤੇ ਜਿਸ ਦੇ ਸਾਹਮਣੇ ਕੋਈ ਉੱਚੀ ਧੌਣ ਕਰਕੇ ਗੱਲ ਕਰਨ ਦੀ ਹਿੰਮਤ ਨਹੀਂ ਕਰਦਾ ਸੀ, ਅੱਜ ਉਹ ਆਪ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੰਥ ਕੋਲੋਂ ਭੁੱਲ ਬਖਸ਼ਾਉਣ ਲਈ ਆਪ ਹੀ ਇਮਲੀ ਦੇ ਦਰਖਤ ਕੋਲ ਜਾ ਖਲੋਤਾ ਅਤੇ ਆਪਣੀਆਂ ਬਾਹਾਂ ਬੰਨ੍ਹਣ ਲਈ ਪਿੱਛੇ ਨੂੰ ਕਰ ਦਿੱਤੀਆਂ। ਕੋੜੇ ਮਾਰਨ ਵਾਲਾ ਸਿੰਘ ਵੀ ਕੋੜਾ ਲੈ ਆਇਆ, ਪਰ ਹਾਜ਼ਰ ਸੰਗਤ ਨੇ ਜਦ ਸ਼ੇਰੇ ਪੰਜਾਬ ਦੀ ਨਿਮਰਤਾ ਅਤੇ ਝੁਕੇ ਹੋਏ ਨੇਤਰ ਤੱਕੇ ਤਾਂ ਆਵਾਜ਼ ਦਿੱਤੀ, ਬਾਬਾ ਜੀ, ਜਦ ਮਹਾਰਾਜਾ ਬੱਧਾ ਪਿਆ ਸਜ਼ਾ ਭੁਗਤਣ ਨੂੰ ਤਿਆਰ ਹੈ ਤਾਂ ਇਹਨਾਂ ਨੂੰ ਸਰੀਰਕ ਸਜ਼ਾ ਤੋਂ ਬਖਸ਼ ਦਿੱਤਾ ਜਾਵੇ।
ਇਹ ਗੱਲ ਪ੍ਰਵਾਨ ਕੀਤੀ ਗਈ। ਮਹਾਰਾਜੇ ਨੂੰ ਅੰਮ੍ਰਿਤ ਛਕਾਇਆ ਗਿਆ ਅਤੇ ਇਸ ਪਿੱਛੋਂ ਹੀ ਦਰਸ਼ਨਾਂ ਲਈ ਅੰਦਰ ਵੜਨ ਦਿੱਤਾ ਗਿਆ। ਕਾਸ਼ ਅੱਜ ਵੀ ਐਸਾ ਵਾਤਾਵਰਨ ਬਣ ਜਾਏ, ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਹੀ ਕੀਤੀ ਜਾ ਸਕਦੀ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਗੁਰਬਾਣੀ ਨਾਲ ਪਿਆਰ। ਅਕਾਲੀ ਬਾਬਾ ਫੂਲਾ ਸਿੰਘ ਜੀ ਗੁਰਬਾਣੀ ਨਾਲ ਦਿਲੋਂ ਪਿਆਰ ਕਰਦੇ ਸਨ। ਉਹ ਹਰ ਸਮੇਂ ਗੁਰਬਾਣੀ ਦੇ ਰੰਗ ਵਿੱਚ ਰੰਗੇ ਰਹਿੰਦੇ ਸਨ। ਉਹਨਾਂ ਅੰਦਰ ਦ੍ਰਿੜਤਾ, ਬਹਾਦਰੀ, ਪੰਥ ਪ੍ਰਸਤੀ, ਨਿਰਵੈਰਤਾ ਵਰਗੇ ਸਾਰੇ ਗੁਣ ਗੁਰਬਾਣੀ ਕਰਕੇ ਹੀ ਸਨ। ਉਹ ਬਹੁਤ ਘੱਟ ਸੌਂਦੇ, ਅੰਮ੍ਰਿਤ ਵੇਲੇ ਆਸਾ ਦੀ ਵਾਰ ਸੁਣਨ ਦੇ ਪੱਕੇ ਨੇਮਬੰਦ ਸਨ। ਜੰਗ ਵਿੱਚ ਹੁੰਦੇ ਜਾਂ ਡੇਰੇ ਵਿੱਚ, ਦੋਨੋਂ ਵਕਤ ਦੀਵਾਨ ਜ਼ਰੂਰ ਸਜਦਾ। ਦੁਸ਼ਮਣ ਉੱਪਰ ਚੜ੍ਹਾਈ ਕਰਨ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈਂਦੇ ਅਤੇ ਪਿੱਛੋਂ ਚਾਲੇ ਪਾਉਂਦੇ। ਆਪ ਜੀ ਨੇ ਆਪਣਾ ਆਪ ਖਾਲਸਾ ਪੰਥ ਦੀ ਸ਼ਾਨ ਲਈ ਕੁਰਬਾਨ ਕਰ ਦਿੱਤਾ। ਜਦ ਤੱਕ ਸੰਸਾਰ ਰਹੇਗਾ, ਅਮਰ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਨੂੰ ਯਾਦ ਰੱਖਿਆ ਜਾਵੇਗਾ।